ਹਾਂਜੀ ਬਾਬਿਓ, ਕੀ ਹਾਲ ਚਾਲ ਸਾਰੇ ਵੀਰਾਂ ਤੇ ਸਾਰਿਆਂ ਨੂੰ ਗੁੱਡ ਮਾਰਨਿੰਗ ਮੇਰੇ ਵੱਲੋਂ, ਗੁੱਡ ਮਾਰਨਿੰਗ, ਠੀਕ ਆ। ਬਾਅਦ ਚ ਫਰਕ ਪੈਣਾ ਨਹੀਂ ਚਾਹੀਦਾ। ਚਲੋ ਬਾਬੇ ਉੱਠ ਪਏ ਹੁਣ ਆਪਾਂ। ਉੱਠੇ ਅੱਜ ਹੁਣ ਹੀ ਆ, ਲੇਟ ਹੋ ਗਏ। ਕੱਲ੍ਹ ਫਿਰ ਉੱਧਰੋਂ ਪਿੰਜਰੇ ਲੈਣ ਗਏ ਸੀਗੇ ਯਾਰ, ਤੇ ਪਿੰਜਰੇ ਪੁੰਜਰੇ ਡੋਲੀਆਂ ਡਾਲੀਆਂ ਆਪਣੀਆਂ ਲੈ ਆਂਦੀਆਂ। ਤੇ ਮੇਰੇ ਹਿਸਾਬ ਨਾਲ ਕੱਲ੍ਹ ਵੀਡੀਓ ਨਹੀਂ ਬਣਾਈ ਗਈ, ਕਿਉਂਕਿ ਫਿਰ ਇੱਕ ਪਾਸੇ ਵੀਡੀਓ ਬਣਨੀ ਸੀ, ਫਿਰ ਉਹ ਤੋਂ ਉਹ ਮਨਪ੍ਰੀਤ ਨੂੰ ਬਣਾ ਲਈ। ਤੇ ਮੈਂ ਕਿਹਾ ਚੱਲ ਕੋਈ ਚੱਕਰ ਨਹੀਂ, ਆਪਾਂ ਫੇਰ ਬਣਾ ਲਾਂਗੇ, ਆਪਣੇ ਕਿਹੜੇ ਭਾਵੇਂ ਚੋਦੇ ਦੀ ਲੱਖ ਬੰਦਾ ਵੇਂਦਾ ਆਪਾਂ ਨੂੰ, ਕਿ ਨਹੀਂ। ਚਲੋ ਫਿਰ ਬਾਬੇ ਚੱਲ ਕੇ ਕੱਢਦੇ ਕਬੂਤਰ ਬਾਹਰ ਆਪਾਂ ਤੇ ਪਾ ਲਈਏ ਕੋਟ ਤੇ ਚਲੋ ਫਿਰ। ਹਾਂਜੀ, ਕੀ ਹਾਲ ਚਾਲ ਆ ਸਾਰਿਆਂ ਦਾ? ਤੇ ਵੇਖੋ ਮੁੰਡਿਓ, ਕੱਢ ਦਈਏ ਪੱਠੇ ਬਾਹਰ। ਪਤਾ ਨਹੀਂ ਕੱਲ੍ਹ ਮੈਂ ਦਾਣੇ ਪਾਣੀ ਭੁੱਲ ਗਿਆ ਉਹਨਾਂ ਨੂੰ ਯਾਰ। ਦੋ ਦੋ, ਚਲੋ ਆਇਓ ਆਇਓ। ਚਲੋ ਬਾਬੇ ਉਹਨਾਂ ਨੂੰ ਬਾਹਰ ਕੱਢ ਦਈਏ ਬਾਹਰ ਤੇ ਦਾਣੇ ਦੂਣੇ ਪਾ ਦਈਏ ਉਹਨਾਂ ਨੂੰ ਬਾਹਰ ਕੱਢ ਕੇ, ਤੇ ਫੇਰ ਵੇਹਣਗੇ, ਠੀਕ ਹੈ। ਤੇ ਬਾ ਚਲੋ ਬਾਹਰੇ। ਆਏ ਹਾਏ ਹਾਏ ਹਾਏ, ਤਾਰਾਂ ਖੁੱਭ ਗਈਆਂ ਸੀ ਓਏ। ਚਲੋ ਓਏ, ਚਲੋ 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 ਬਾਹਰ। ਲਓ ਬਾਬਿਓ, ਤੇ ਕੱਢਤੇ ਸਾਰੇ ਕਬੂਤਰ ਬਾਹਰ ਤੇ ਦਾਣੇ ਦੂਣੇ ਨੂੰ ਤੇ ਪਾ ਖਾਈ ਜਾਂਦੇ ਆ। ਤੇ ਉਹ ਕਬੂਤਰੀ ਅੰਦਰ ਜਾਣ ਦੀ ਕਰਦੀ ਆ ਚੱਸ, ਜਿਹੜੀ ਉਹ ਕਾਲੀ ਆਉਂਦੀ ਆ ਗਾਂਹ ਤੋਂ ਮੁੜੀ। ਤੇ ਬਸ ਇਹਨੂੰ ਤੋਰੇ ਫੇਰੇ ਕਰਨ ਦੋ ਕਰਾਂ ਨੂੰ। ਤੇ ਵੀ ਇਹਨੇ ਪਾਣੀ ਧਰ ਨੇ ਬਾਹਰ, ਤੇ ਇਹਨਾਂ ਨੇ ਮੈਨੂੰ ਚੱਸ ਇਹਨੂੰ ਨਹਾਉਣ ਦੀ ਹੋਈ ਤੇ ਨਹਾ ਲੈਣਗੇ, ਤੇ ਨਾਲੇ ਪਾਣੀ ਚੇਂਜ ਕਰ ਦਈਏ ਇਹਨਾਂ ਦਾ, ਤੇ ਤੁਹਾਨੂੰ ਦਿਖਾਉਣੇ ਆ ਫਿਰ। ਲਓ ਜੀ, ਧਰਤਾ ਪਾਣੀ, ਬੈਠੇ ਆਰਾਮ ਨਾਲ ਬੈਠੇ ਕਿ ਦਾਣੇ ਦੂਣੇ ਖਾਈ ਜਾਂਦੇ ਹੈਗੇ। ਕਬੂਤਰ ਇੱਕ ਤਾਂ ਗਈ ਅੰਦਰ ਤੇ ਬਾਕੀ ਸਾਰੇ ਬਾਹਰ ਹੀ ਹੈਗੇ। ਬਾਹਰ ਨੂੰ ਤੋਰਾ ਫੇਰਾ ਕਰਨ ਨੂੰ ਘੰਟਾ ਘੜੀ ਕੋਈ, ਤੇ ਫਿਰ ਆਪੇ ਅੰਦਰ ਵੜ ਜਾਣਗੇ ਤੇ ਫਿਰ ਤਾੜ ਦਿਆਂਗੇ। ਲਓ ਵੀ ਅੰਦਰ ਜਾ ਵੜੇ ਸਾਰੇ। ਧਰਤ ਕੇ ਪਾਣੀ ਇਹਨਾਂ ਨੂੰ ਅੰਦਰ ਚੱਕ ਕੇ। ਤੂੰ ਇੱਕ ਰਹਿ, ਚੱਲ ਅੰਦਰੇ, ਚੱਲ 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 ਥੱਲੇ ਜਾ ਤੂੰ। ਇੱਕ ਤਾਂ ਬੈਠਾ ਹੈ। ਲਓ ਜੀ, ਇੱਕ ਚਾਰ ਪੰਜ ਥੱਲੇ ਆ ਤੂੰ, ਬਾਜੀ ਵਾਲਾ ਬਣਿਆ ਬੈਠਾਂਗਾ। ਚੱਲ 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 ਥੱਲੇ। ਚਲੋ ਜੀ, ਲਓ ਬਾਬਿਓ, ਸਾਰੇ ਹੋ ਗਏ ਅੰਦਰ। ਭੈਣ ਦੇ ਅੱਖਾਂ ਸਮਾ ਇਹ ਸਾਲੇ ਮੈਨੂੰ ਥੋੜੇ ਬਾਹਰ ਆਪਾਂ ਥੋੜਾ ਇਹਨਾਂ ਨੂੰ ਆਪੇ ਖਾਈ ਜਾਣਗੇ ਬੈਠੇ ਹੱਥ ਤੱਕ। ਤੇ ਉਹਨਾਂ ਨੂੰ ਹੱਥ ਨਹੀਂ ਵੇਖਾਂ ਕੀ ਬਣਦਾ। ਰੋਟੀ ਰੂਟੀ ਖਾ ਲਈਏ ਤੇ ਚੱਲ ਕੇ ਤੁਹਾਨੂੰ ਵੇਲੇ ਦਿਖਾਉਣੇ ਜਾ ਕੇ ਜਿਹੜੇ ਕੱਲ੍ਹ ਪਿੰਜਰੇ ਪੁੰਜਰੇ ਲਿਆਏ ਹੈਗੇ। ਬਾਕੀ ਤਾਂ ਮਨਪ੍ਰੀਤ ਦੀ ਵੀਡੀਓ 'ਚ ਵੇਖ ਹੀ ਲਈ ਤੇ ਮੈਂ ਦੁਬਾਰੇ ਫੇਰ ਦਿਖਾ ਦਈਏ, ਠੀਕ ਆ। ਤੇ ਦਾਣੇ ਪਾ ਤੇ ਇਹਨੂੰ ਤੇ ਰੋਟੀ ਰੂਟੀ ਖਾ ਲਿਆ ਆਪ ਵੀ, ਤੇ ਚੱਲਦੇ ਆ ਫਿਰ। ਲਓ ਜੀ, ਚੱਲ ਪਏ।
ਦਿਖਾਉਣ ਚੱਲ ਕੇ ਹੁਣ ਕਬੂਤਰ ਮੁੰਡਿਓ, ਤੇ ਕੱਢ ਕੇ ਜਾ ਕੇ ਗੱਡੀ ਬਾਹਰ ਆਪਣੀ ਸਕਾਰਪੀਓ ਸਕਾਰਪੀਓ ਕੱਢਦੇ ਚੱਲ ਕੇ ਆਪਣੀ, ਦਿਖਾਉਣੇ ਚੱਲ ਕੇ ਸਮਾਨ ਸਮੂਨ। ਜੇ ਜੇ ਉੱਠ ਪਿਆ ਹੋਇਆ ਤਾਂ ਮਨਪ੍ਰੀਤ ਠੀਕ ਹੈ, ਤੇ ਜੇ ਨਾ ਉੱਠਿਆ ਤਾਂ ਵੀ ਠੀਕ ਹੈ। ਤੇ ਚੱਲ ਕੇ ਵੇਹਣੇ ਫਿਰ, ਠਾਉਣਾ ਪਊ, ਉੱਠਿਆ ਮੈਨੂੰ ਲੱਗਦਾ ਹੋਣਾ ਨਹੀਂ ਹਜੇ, ਗਰੰਟੀ ਆਪਣੀ, ਜਾ ਕੇ ਠਾਉਣਾ ਹੀ ਪਊ। ਤੇ ਗੱਡੀ ਵੀ ਖੜੀ, ਚੱਲ ਕੇ ਹੁਣ ਦਿਖਾਉਣੇ ਸਮਾਨ ਕਿਹੜਾ ਕਿਹੜਾ ਸੀ। ਬਾਕੀ ਤੁਸੀਂ ਵੀਡੀਓ 'ਚ ਕੱਲ੍ਹ ਤੁਸੀਂ ਵੇਖ ਹੀ ਲਿਆ ਹਨਾ, ਵੀ ਤੁਸੀਂ ਵੇਖ ਹੀ ਲਿਆ ਕੀ ਚੱਕਰ ਸੀ, ਕਿਵੇਂ ਉਹ ਲਿਆਂਦਾ ਸਮਾਨ ਕੀ ਹਨਾ। ਹੁਣ ਦਿਖਾਉਣੇ ਘਰੇ ਲਿਆ ਕੇ ਪੱਖਾ ਵੀ ਲਿਆਂਦਾ, ਪੱਖਾ ਵੀ ਕੱਸਦੇ ਚੱਲ ਕੇ ਤੇ ਤੁਹਾਨੂੰ ਦਿਖਾਉਣੇ ਆ ਫਿਰ। ਲਓ ਜੀ ਆ ਗਏ ਅੱਡੀ ਜੱਟਾਂ ਦੀ ਸਕਾਰਪੀਓ ਦੀ। ਆਹ ਪਿਆ ਸਮਾਨ ਮੁੰਡਿਓ, ਵਾਹ ਜੀ ਵਾਹ। ਕਰਾਂਗੇ ਜੀ ਅਨਬਾਕਸਿੰਗ, ਲਾਵਾਂਗੇ ਥੱਲੇ ਇਹਨੂੰ। ਇੱਕ ਮਿੰਟ ਪਹਿਲਾਂ ਲੌਕ ਲੂਕ ਲਾ ਦਈਏ ਇੱਧਰੋਂ ਤੇ ਚੱਲ ਕੇ ਠਾਈਏ ਪ੍ਰਧਾਨ ਨੂੰ। ਜਾਲ ਜੂਲ ਡੋਲੀਆਂ ਡਾਲੀਆਂ, ਮੈਂ ਕਿਹਾ ਪੁੱਛਦਾ ਹੀ ਕੀ ਹੈ। ਆਹ ਸਕਾਰਪੀਓ ਜੀ, ਪੱਖਾ ਲਾਵਾਂ ਓਰੀਐਂਟ ਦਾ, ਛਤਰੀਆਂ। ਤੇ ਮੈਨੂੰ ਲੱਗਦਾ ਕਿ ਉੱਠਿਆ ਨਹੀਂ ਹੈ ਪ੍ਰਧਾਨ ਹਜੇ ਨਾ, ਲਾਈਟਾਂ ਵੀ ਚੱਲੀ ਜਾਂਦੀਆਂ, ਉੱਠਿਆ ਕਿੱਥੇ ਹੈ? ਅੰਦਰ ਪਿਆ ਜੀ, ਚੱਲ ਕੇ ਠਾਉਣੇ ਉਹਨੂੰ ਫਿਰ। ਲਓ ਜੀ ਖੋਲ ਦਈਏ ਗੇਟ ਗੁੱਡ ਕਬੂਤਰਾਂ ਵਾਲੇ ਤੇ ਕਰ ਦਈਏ ਲਾਈਟਾਂ ਲੂਟਾਂ ਬੰਦ। ਤੇ ਉਹ ਤਾਂ ਹਜੇ ਵੀਡੀਓ ਐਡੀਟਿੰਗ ਕਰੀ ਨਾ ਮਨਪ੍ਰੀਤ ਮੈਨੂੰ ਲੱਗਦਾ। ਲੌਕ ਖੋਲ ਗਏ ਦਾ, ਬਾਰੀਆਂ ਬੂਰੀਆਂ ਖੋਲ ਦਈਏ ਤੇ ਕਰਦੇ ਆ ਫਿਰ ਕੋਈ ਨਾ ਕੋਈ ਹੋਰ ਕੰਮ ਧੰਦੇ। ਇੱਕ ਮਿੰਟ, ਲਓ ਬਾਬਿਓ, ਹਾਂ ਪੁੱਤ ਕੈਸਾ ਹੈ? ਲਾਈਟਾਂ ਕਰ ਦਈਏ ਬੰਦ ਤੇ ਖੋਲ ਦਈਏ ਬਾਰੀ ਬੂਰੀ। ਭਾਵੇਂ ਉਹਦੀਆਂ ਬੈਠੀਆਂ ਬਿਠਾਈਆਂ ਜੀ ਜੀ ਉਹ ਬੋਲਦੇ ਨਹੀਂ। ਹਾਂ ਕੀ ਆ ਨੀ, ਕੀ ਆ ਲੰਡੀਏ, ਆਕੜੀ ਕਦ ਪਈ ਤੂੰ ਐ, ਬੋਲਦੀ ਨੀ ਜਮਾਂ ਤੂੰ। ਚਲੋ ਬਾਬਿਓ ਖੋਲ ਦਈਏ ਬਾਰੀਆਂ ਤੇ ਫਿਰ ਅੱਜ ਇੱਕ ਤਾਂ ਪੱਖਾ ਲੈਣ, ਪੱਖਾ ਪੁੱਖਾ ਲਾਵਾਂਗੇ ਤੇ ਲਾਉਣੇ ਆ ਪਿੰਜਰੇ ਪੁੰਜਰੇ ਆਪਣੇ ਜਿੱਥੇ ਵੀ ਲਾਉਣੇ ਹੈਗੇ, ਤੇ ਤੁਹਾਨੂੰ ਦਿਖਾਉਣੇ ਆ ਪੂਰੀ ਡਿਟੇਲ ਨਾਲ ਦੁਬਾਰੇ ਫੇਰ। ਬਾਕੀ ਤੁਸੀਂ ਵੇਖਿਆ ਹੀ ਹੈ। ਤੇ ਚਲੋ ਫਿਰ ਚੱਲ ਕੇ ਰਾਣਾ ਬਾਰੀਆਂ ਬੂਰੀਆਂ ਖੋਲਤੀਆਂ, ਬਟਨ ਬਟਨ ਕਰਤਾ ਸਾਰਾ, ਤੇ ਚਲੋ ਚੱਲ ਕੇ ਵੇਹਣੇ ਫਿਰ। ਹਾਂ ਹਾਂਜੀ ਚਾਚਾ ਜੀ, ਗੱਡ ਕੇ ਮਾਰਨਿੰਗ ਜੀ ਸਾਨੂੰ ਜੀ।
ਗੁੱਡ ਮਾਰਨਿੰਗ ਜੀ।
ਤੇ ਪਾ ਕੇ ਜਰਾਕਾ ਪੱਖੇ ਦਾ ਜਰਾਕਾ ਪਾ ਕੇ ਜੀ।
ਕਾਹਦਾ ਪੱਖੇ ਦਾ? ਦੋ ਸਾਲਾਂ ਦੀ ਗਾਰੰਟੀ ਆ, ਪਾ ਦੇ, ਇਹ ਕਿਹੜੀ ਗੱਲ ਹੈ।
ਓਰੀਐਂਟ ਹੈ ਜੀ। ਓਏ ਪਾਈਪ ਜੀ ਕਿੱਧਰ ਗਈ ਓਏ?
ਤਾਰਾਂ ਤੂਰਾਂ ਆ ਦੇਖ ਆ ਰਹੀਆਂ, ਉਹਦੇ ਪਿੱਛੇ ਆ, ਡੋਲੀ ਚ ਹੈ।
ਪਾਈਪ ਕਿੱਥੇ ਦੀ ਉਹ?
ਵਿਚਾਲੜ ਦੇ ਰੱਖਣੇ ਚ ਵੇਖ, ਮੈਂ ਕਿਤੇ ਬਲਜੀਤ ਨੇ ਸਾਹਨੇ ਜੇ ਤਾਂ ਸਿੱਟਤੀ ਹੋਊ ਕਿਤੇ।
ਅੱਛਾ, ਤੁਹਾਨੂੰ ਪੱਖਾ ਕੱਸ ਗਿਆ ਹੁਣ।
ਹਾਂ, ਉਹ ਵਿੱਚ ਪਈ ਆ ਉਹ ਤਾਂ। ਪੱਖਾ ਕੱਸਦੇ ਯਾਰ, ਹੁਣ ਲੋੜ ਗਰਮੀ ਜੀ ਹੈ, ਗਰਮੀ ਆਉਂਦੀ ਹੈ ਹੁਣ ਤਾਂ ਪੱਖ- ਹੁਣ ਪੱਖਾ ਕੱਸਣਾ ਜ਼ਰੂਰੀ ਹੈ ਬਈ, ਹਨਾ ਮੋਟਿਆ?
ਮੈਂ ਕਹਿ ਹਾਂ ਗਰਮੀ ਹੋਣ ਲੱਗ ਗਈ, ਪੱਖਾ ਕੱਸਣਾ ਜ਼ਰੂਰੀ ਹੈ। ਤੇ ਹੋਰ ਤੇ ਹਜੇ ਪਿੰਜਰੇ ਪੁੰਜਰੇ ਵੀ ਲਾਉਣੇ, ਬੜਾ ਸਮਾਨ ਆਪਣੇ ਕੋਲ ਤਾਂ।
ਲਾ ਦਾਂਗੇ ਤਾਂ ਘਰੇ ਲੈ ਕੇ ਚੱਲਾਂਗੇ ਆਪਾਂ।
ਘੱਟੋ ਘੱਟ ਦੋ ਤਿੰਨ ਘੰਟੇ ਲੱਗਣਗੇ ਕੰਮ ਤੇ ਆਪਾਂ ਨੂੰ,
ਓਹ ਹੋ ਹੋ, ਕੋ ਧੁੱਪ ਹੋਈ ਜਾਂਦੀ ਹੈ। ਹਾਂ ਹਾਂ, ਦੱਸ ਹੁਣ ਮੈਂ ਸੁਣੂ।
ਦੋ ਤਿੰਨ ਘੰਟੇ ਘੱਟੋ ਘੱਟ ਲੱਗਣਗੇ ਆਪਾਂ ਨੂੰ ਦੇ ਮੰਨ ਲਾ ਵੀ।
ਹਾਂ, ਵੀਡੀਓ ਬਣੀ ਜਾਂਦੀ ਹੈ, ਦੋ ਤਿੰਨ ਘੰਟੇ ਦਾ ਹੱਕ ਹੈ।
ਹਾਂ, ਕੋਈ ਸਮਾਨ ਹੈਗਾ ਬਾਹਲਾ ਆਪਣੇ ਕੋਲੇ।
ਪਿੱਛੇ ਪਿਆ ਹੀ ਹੈ।
ਹਾਂ ਕੋਈ ਨੀ ਦਿਖਾ ਦਿਆਂਗੇ ਬਾਅਦ ਚ ਤਾਂ। ਤੇ ਜਰਾ ਪੱਖਾ ਕਸੀਏ ਫਿਰ ਆਪਾਂ ਨਾ।
ਸਹੀ ਗੱਲ ਹੈ, ਕੱਸ ਦੇ ਚੱਕ।
ਚੱਲ ਫਿਰ। ਲਓ ਜੀ ਕਰਦੀ ਅਨਬਾਕਸਿੰਗ ਇਹਦੀ।
ਹਾਂਜੀ,
ਤੇ ਆ ਵਾਰੰਟੀ ਕਾਰਡ ਚੱਕ ਪਹਿਲਾਂ, ਸਭ ਤੋਂ ਪਹਿਲਾਂ ਆਪਣਾ ਮੇਨ ਇਹ ਆ, ਜੇ ਕੋਈ ਖਰਾਬੀ ਹੁੰਦੀ ਆ ਆਪਾਂ ਨੂੰ ਸੱਦ ਸਕਦੇ ਹਾਂ, ਠੀਕ ਹੈ?
ਵਾਰੰਟੀ ਕਾਰਡ ਜੀ। ਹੂੰ, ਓਰੀਐਂਟ ਕੰਪਨੀ ਦਾ ਜੀ।
ਤੇ ਘਰੇ ਆ ਕੇ ਲੋਡ ਕਰਕੇ ਜਾਣਗੇ।
ਪੱਖੇ ਦਾ ਰੇਟ ਹੈ ਜੀ ਸਤਾਰਾਂ ਸੌ।
ਸਤਾਰਾਂ ਸੌ।
ਓਕੇ, ਆ ਹੋਰ ਸਮਾਨ ਦਿਖਾ ਕੇ ਤੁਹਾਨੂੰ।
ਹਾਂਜੀ,
ਇੱਕ ਨਾਲ ਗੁੱਲੀ ਜਿਹੀ ਆਈ ਇਹਦੇ, ਗੁੱਲੀ ਜੀ ਆ, ਟੋਪੇ ਜਿਹੇ ਇਹਦੇ
ਕੀ ਹੈ? ਅੱਛਾ, ਹੂੰ,
ਆ ਵੀ ਉਹੀ ਹੈ ਸੰਦ ਵਾਲੇ
ਇਹ ਇਹ ਲੱਗਦਾ ਹੁੰਦਾ ਏ, ਇਹ ਮਗਰੋਂ ਚਪਕਾਉਣਾ ਪੈਂਦਾ ਏ।
ਆ। ਗਾਰੰਟੀ ਕਾਰਡ ਹੈ ਤੇ ਮੇਨ ਸੰਦ ਜਿਹਾ ਆ ਮੈਨੂੰ ਤਾਂ ਲੱਗਦਾ ਹੈ।
ਹੂੰ, ਮੇਨ ਸੰਦ ਆਹ ਤੇ ਆਹ ਬਾਕੀ ਨਟ ਇਹਦੇ।
ਆ ਯਾਰ, ਆ ਯਾਰ ਸਾਡੇ ਘਰੇ ਵੀ ਲੱਗਿਆ, ਇਹਦਾ ਬੜਾ ਪੁਰਾਣਾ ਮਾਡਲ ਲਿਆਂਦਾ ਆਪਾਂ ਦਾ ਯਾਰ। ਹੈ ਓਏ,
ਉਹ ਨਹੀਂ ਨਹੀਂ, ਨਵਾਂ ਮਾਡਲ ਹੈ
ਇੱਕ ਆਹ ਕੀ ਦਿੱਤੀ ਨਾਲ ਪੁੜੀ ਚੀਜ਼ੀ ਖਾਣ ਦੀ ਚੀਜ਼
ਇਹ, ਉਹ ਹੁੰਦਾ ਸੈੱਲ ਤੋਂ, ਇਹ ਚੀਜ਼ ਹੋਰ ਹੁੰਦੀ ਹੈ ਇਹ।
ਹੈ। ਅੱਛਾ,
ਹੂੰ, ਆਹ ਸੰਦ ਆ ਨਾਲ ਇਹਦੇ। ਯਾਰ ਆ ਦੋ ਨਹੀਂ ਹੁੰਦੇ ਚਮਟੇ ਜਿਹੇ ਕਿ ਇੱਕ ਹੁੰਦਾ ਇੱਧਰ ਲੱਗਣ ਨੂੰ, ਪਰ ਉਹਦੇ ਪਾਈਪ ਹੁੰਦੇ।
ਆ ਸੰਦ ਹੈ, ਆ ਪੱਲੇ ਹੈ।
ਕੱਢੀ ਫਰ, ਕੱਢੀ ਬਾਹਰ, ਫਰ ਬਾਹਰ ਕੱਢੀ,
ਹੂੰ, ਐ ਤਾਂ ਨਹੀਂ ਕੱਢਦਾ ਮੈਂ।
ਰੱਖਣੇ ਹੋਰ ਉੱਚੀ।
ਆ ਲੈ
ਵਾਹ ਜੀ ਵਾਹ ਬਾ।
ਫਰ ਵੀ ਕੱਢ ਤੇ ਕਰਦੇ ਆ ਉਹਨੂੰ ਫਿੱਟ ਅਸੀਂ। ਨਹੀਂ ਆ ਵੀਰੇ, ਇੱਕ ਪਾਸਾ ਤਾਂ ਹੀ ਲੱਗ ਜੂਗਾ, ਇੱਕ ਪਾਸਾ ਤਾਂ ਵਿੱਚ ਹੀ ਪਈ ਆਈ ਇਹਦੇ ਤੇ ਇੱਕ ਪਾਸਾ ਤਾਂ ਚਿੰਬੜ ਜੂਗਾ।
ਤੇ ਫਿਰ ਹਾਂ ਇੱਕ ਪਾਸੇ ਹੀ ਲੱਗੂਗਾ। ਹਾਂ ਹਾਂ, ਬਾਸ਼ਰਾ ਹੈ
ਮੈਨੂੰ ਬੁੱਧੂ ਜਿਹਾ ਬਣਾਈ ਜਾਂਦਾ ਤੜਕੇ ਦਾ, ਬੁੱਧੂ ਬਣਾਈ ਜਾਂਦਾ ਮੈਨੂੰ ਤੂੰ।
ਕਸ ਗਿਆ ਫਿਰ ਇਹਨੂੰ ਨਾ ਇੱਥੇ ਲਾਵਾਂਗੇ ਇਸ ਥਾਂ ਤੇ, ਇਸ ਥਾਂ ਤੇ ਸਰੀਏ ਲੱਗੂਗਾ ਆ ਸਰਗੇ ਤੇ
ਲਾਉਣਾ ਕਿੱਥੇ ਹੈ? ਹੈ ਇੱਥੇ ਕਿੱਥੇ ਲੱਗ ਜੂ ਹੁਣ ਇਹ? ਅੱਛਾ, ਆਹ ਸਰਕੇ ਤੇ ਲੱਗੂਗਾ, ਮੈਂ ਕਿਹਾ ਇੱਥੇ ਲੱਗੂਗਾ। ਆਹ ਸੀਮੈਂਟ ਜਿਹਾ ਪੱਟ ਕੇ
ਇੱਥੇ ਡਿੱਗ ਪਊ ਛੱਤ ਆਪਣੀ।
ਚਲੋ ਲਾਉਣੇ ਆ ਫਿਰ ਤਾਂ ਤੁਹਾਨੂੰ ਦਿਖਾਉਣੀ ਹੈਗੀ ਅਸੀਂ।
ਐ ਆਜਾ
ਕਰਦੇ ਆ ਤਿਆਰੀ।
ਤਿਆਰੀ ਕਰਦੇ ਬਈ,
ਪੱਲੇ ਜੇ ਪੱਲੇ ਆਖੇ ਨਾ ਫਾਰਜੇ ਕੱਸਦੇ ਆ।
ਫਾਰ ਕਰਦੇ ਇਹ।
ਦੇਖੀ ਕਿੱਧਰ ਨੂੰ ਕਸੇ ਕੁਸੇ ਜਾਂਦੇ ਹੁੰਦੇ ਇਹ। ਪੁਲਿਸ ਤਾਂ ਕੋਈ ਹੁੰਦੀ ਹੈ ਇਹਨਾਂ ਦੀ?
ਹਾਂ ਹੁੰਦੀ ਆ, ਹਾਂ ਪੁਲਿਸ ਤਾਂ ਪੂਰੀ ਹੁੰਦੀ ਹੈ ਇਹਦੀ।
ਹੁੰਦੀ ਹੈ, ਕੱਸ ਦਈਏ ਫਿਰ ਇਹ, ਫਿਰ ਦਿਖਾਉਣਾ ਤੁਹਾਨੂੰ
ਤੇ ਹਾਂ ਯਾਰ ਨਾਟਕ ਖਰਾਬ ਹੁੰਦਾ ਰੇ।
ਕਿਵੇਂ। ਆਪਣਾ ਆਹੀ ਖਰਾਬ ਹੈ ਬਈ ਪੇਚਕਸ ਦੂਜਾ ਲੱਗਦਾ, ਵੱਡੇ ਲੱਗਦੇ ਆ ਉਹਨੂੰ।
ਨਹੀਂ, ਪੇਚਕਸ ਛੋਟਾ ਆਪਣਾ, ਫਿਰ ਵੱਡੇ ਪੇਚਕਸ ਲੱਗਦੇ ਇਹਨੂੰ। ਤੇ ਇਹਦੇ ਦੂਜਾ ਮੂੰਹ ਯਾਰ ਮੈਨੂੰ ਲੱਗ ਚਾਰ ਵਾਲਾ ਸਹੀ ਹੈ ਫਿਰ ਇਹਦਾ, ਚਾਰ ਵਾਲਾ ਮੂੰਹ ਹੀ ਚਾਰ ਦੇ, ਸਿੰਗਲ ਨਹੀਂ ਲੋਟ ਆਉਣਾ
ਹੂੰ, ਇਹਨੂੰ ਪੇਚਕਸ ਦਾ ਮੂੰਹ ਦੂਜੂ ਕਰ ਲਾ। ਹਾਂ ਓਕੇ ਜੀ। ਬਸ ਚਾਰਾਂ ਵਾਲਾ ਕਿਉਂ ਯਾਰ ਬਾਈ ਯਾਰ, ਉਹੀ ਗੱਲ ਤੇਰੀ ਯਾਰ।
ਫਿਰ ਇਹਦੇ ਐ ਉਹ ਨਾ
ਐਂ ਕਰਕੇ ਹੁਣ ਲਾ, ਹੁਣ ਸਲਿੱਪ ਮਾਰ ਕੇ ਦਿਖਾਵੇ ਤਾਂ ਮੈਂ ਹੁਣ ਬੈਠਾ ਫਿਰ ਇੱਥੇ। ਹਟ ਜਾ, ਸਹੀ ਕਰਕੇ ਪਾ ਪਾ ਲੈ। ਹਾਂ
ਢਿੱਲਾ ਹੀ ਫਿਰ।
ਹਾਂ, ਰੋਕੋ ਜੀ।
ਲੱਗੀ। ਲਓ ਜੀ, ਹੁਣ ਤੀਜਾ ਫਰ ਕਰ ਦੇਗੇ ਤੇ ਦੋ ਕੱਸਦੇ ਆ ਤੇ ਬਸ ਮਨਪ੍ਰੀਤ ਲੈਣੀ ਦਾ ਪੈਪ ਮਾੜਾ ਦਿਖਾ ਦੇ ਬਾਹਰ ਦੀ ਵੀ। ਪੈਪ ਵੀ ਆਪਣੀ ਲੰਮੀ ਹੁੰਦੀ ਹੈਗੀ। ਹਾਂ ਆ ਜਾ, ਤੀਜਾ ਫਰ ਕਰ ਦਈਏ ਤੇ ਮੁੜ ਕੇ ਤਾਂ ਕਸਾਂਗੇ ਤੇ ਤੁਹਾਨੂੰ ਫੇਰ ਦਿਖਾਉਣਗੇ।
ਇੱਥੇ ਕਸਾਂਗੇ ਵੀਰੇ।
ਹਾਂ ਤਾਂ ਕਸਣਾ, ਇੱਥੇ ਕਰਨਾ ਥਾਂ ਤੇ। ਹਾਂ, ਅੰਮੀ ਦੇ ਜਾਇਆ ਹੈ, ਨਜ਼ਰ ਕਿਤੇ ਲੱਗ ਨਾ ਜਾਵੇ।
ਨਹੀਂ ਪਿਆ ਬੰਦ ਕਰੀ ਫਿਰ।
ਹੂੰ।
ਲਓ ਵੀ ਮੈਂ ਤਾਰ ਕੱਟੀ ਜਾਂਦਾ ਤੇ ਆਹ ਪੈਰ ਦੀ ਆਹ ਲਾਉਣੀ ਆ ਤੇ ਉਹ ਡਰਮ ਲਈ ਜਾਂਦਾ। ਡਰਮ ਉਹਦੀ ਸਾਫ ਲਈ ਨਵਾਂ ਚੰਗਾ, ਮੈਂ ਪੁਰਾਣੇ ਡਰਮ ਤੇ ਚੜਦਾ ਨਹੀਂ ਮੈਂ।
ਉਹ ਡਰਮ ਤੇ ਭੱਜ ਗਿਆ, ਡਰਮ ਦੀ ਵੀਡੀਓ ਬਣਾ, ਡਰਮ ਤੇ
ਡਰਮ ਭੱਜ ਗਿਆ, ਡਰਮ ਡਰਮ ਰਹੇਗਾ ਭਾਵੇਂ ਡਰਮ ਹੀ ਬੋਲੋ ਆਪਾਂ ਨੂੰ।
ਇੱਧਰ ਮਗਰ ਮਗਰ ਭੱਜਿਆ ਕਰਦਾ ਕਮਲਾ ਕਿਉਂ ਹੈ? ਇੱਧਰ ਨਿਗਾਹ ਰੱਖਿਆ ਕਰ।
ਓ ਇਹ ਤਾਰ ਤੂੰ ਪੁਰਾਣੀ ਕਰ ਛੱਡੀ ਆ, ਆਹ ਖਾਧੀ ਜੀ ਆ।
ਹਾਂ, ਖਾਦੀ ਜੀ।
ਆ ਵੇਖ ਕਿਆ ਵਿੱਚ ਖਾਧੀ ਪਈ ਆ ਇੱਥੇ ਦੀ, ਮੈਂ ਆ ਕੀ ਕਹਿੰਦੇ।
ਇੱਕ ਮਿੰਟ ਬਈ, ਇਹ ਤਾਰ ਵੇਖ ਲਗੇ, ਫਿਰ ਦੁਆ ਬਣੇ ਹੂੰ ਨਵੀਂ ਲਿਆਉਣੀ।
ਹਾਂ ਲੱਗੀ ਜੀ ਬਈ, ਆਹ ਤਾਰ ਨਿਕਲ ਗਈ ਮਾੜੀ, ਮੁੰਡੇ ਨੇੜੇ ਆ ਕੇ ਦਿਖਾ ਦੇ। ਉਹ ਮਾੜੀ ਨਹੀਂ, ਡੰਗਾ ਸਾਡਾ ਲੈਂਦਾ ਸੀ ਆਹ ਤਾਰ ਬਿਨਾ ਵੀ ਆਹ ਚੱਲ ਜਾਂਦੀ ਇਹ ਵੀ, ਪਰ ਉਹ ਕਹਿੰਦਾ ਵੀ ਨਵੀਂ ਲਿਆਵਾਂ ਤਾਰ, ਤੇ ਮੈਂ ਚੱਲ ਇਹਨੇ ਆਹ ਜਗਾੜ ਪਾਈਪ ਉੱਪਰ ਦਾ ਕੱਸ ਦਈਏ ਕਿ ਨਹੀਂ, ਇਹ ਕੱਸ ਦਈਏ ਤੇ ਇਹਨੇ ਤਾਰ ਤੂਰ ਲਿਆਊਗਾ ਤੇ ਕੰਮ ਸਾਡਾ ਥੋੜਾ ਹੀ ਆ, ਬਾਹਲਾ ਵੱਡਾ ਕੰਮ ਨਹੀਂ। ਇਹਨੂੰ ਖੋਲ ਦਈਏ ਪਰਤੀਆਂ ਪੁਰਤੀਆਂ। ਆ ਗਿਆ, ਵਾਹ ਟੁੱਟ ਗਿਆ ਜੀ ਮੁੰਡਿਆ।
ਹੂੰ।
ਅਹ ਕੱਸ ਦਈਏ ਕਰਾ ਫਿਰ ਨਾ, ਫੇਰ ਦਿਖਾ ਲਾਂਗੇ ਨਾ ਆਪਾਂ ਕਰਦੀ ਜੀ।
ਕੱਸ ਦੇ।
ਲੋ ਵੀ ਆਹ ਦਿੱਤਾ ਕੱਸ ਆਪਾਂ ਤੇ ਇਹਨੂੰ ਕਰਦੀ ਸਾਈਡ ਤੇ ਕਰ, ਡਰਮ ਡਰਮ ਨੇੜੇ ਕਰ ਲਈਏ, ਕਿਉਂਕਿ ਆਹ ਪਹਿਲਾਂ ਕੱਸ ਨਹੀਂ ਸਕਦੇ ਆਪਾਂ, ਜਿੰਨਾ ਚਿਰ ਤਾਰ ਨਹੀਂ ਪੈਂਦੀ ਇਹਦੇ ਵਿੱਚ ਦੀ ਓਨਾ ਚਿਰ ਜੁਗਾੜ ਫਿਰ ਆ ਵੀ ਨਹੀਂ ਕੱਸਿਆ ਜਾਂਦਾ। ਪਹਿਲਾਂ ਇਹਦੇ ਵਿੱਚ ਦੀ ਤਾਰ ਇੱਥੋਂ ਹੀ ਲੰਘੂਗੀ, ਇਹ ਆਹ ਮੋਰੀ ਵੀ ਤਾਰ ਲੰਘਣੀ ਹੈ ਤੇ ਆਹ ਮੋਰੀ ਵੀ ਦੀ ਕੱਢਣੀ ਆਪਾਂ ਇੱਥੋਂ ਦੀ, ਇੱਥੋਂ ਦੀ ਪਾ ਕੇ ਇੱਥੋਂ ਦੀ ਕੱਢਣੀ ਹੈ। ਤੇ ਫਿਰ ਉੱਤੇ ਇਹਦੇ ਆਹ ਕੈਪ ਐਂ ਆਊਗਾ, ਇਹ ਹੁਣ ਆਹ ਸੈੱਟ ਕਰਕੇ ਨਿਭਾਉਣਾ ਪਊਗਾ ਫਿਰ ਆਪਾਂ ਨੂੰ ਆਪਾਂ ਨੂੰ ਇਹ ਇਹਦੇ ਵਿੱਚ ਦੀ ਐਂ ਆਊਗਾ, ਪੁੱਠਾ ਆਊ ਦੂਜੀ ਲੋਟ, ਤੇ ਇੱਕ ਇਹ ਤਾਂ ਇਹਦੇ ਐਂ ਲੱਗੂਗਾ ਇਸ ਲੋਟੀ ਐਂ, ਤੇ ਫਿਰ ਆਪਾਂ ਕਸਾਂਗੇ ਤਾਂ ਉਹ ਉੱਥੇ। ਤੇ ਇਹਨੂੰ ਕਰ ਲਈਏ ਸਾਈਡ ਤੇ ਆਪਾਂ ਕਿਹੜਾ ਤੇ ਡਰਮ ਕਰ ਲਈਏ ਥੋੜੇ ਆਪਦੇ ਤੇ ਆਪਣੇ ਨਟ ਨੂਟ ਜਿਹੜਾ ਗਵਾਹ ਜਾਂ ਕਿਤੇ ਨਟ ਨੂਟ ਸਾਂਭ ਲਈਏ। ਤੇ ਲਓ ਵੀ ਐ ਡਰਮ ਖਿੱਚੀਏ ਮੁੰਡਿਆ,
ਚੱਲ।
ਤੇ ਫਿਰ ਆਪਾਂ ਕੱਸ ਕੇ ਤੇ ਮੁੜ ਕੇ ਸਾਰਾ ਸਮਾਨ ਲਾਉਣਾ ਆਪਾਂ ਦੂਜੇ ਘਰੇ ਲੈ ਕੇ ਚੱਲਾਂਗੇ ਉਹ ਸਮਾਨ ਜਿਹੜਾ ਗੱਡੀ ਸਾਰਾ ਪੈਣਾ ਤੇ ਦੂਜੇ ਘਰੇ ਲੈ ਕੇ ਚੱਲਾਂਗੇ। ਫਿਰ ਇੰਨਾ ਕਰ ਲਈਏ ਕਰਾਂ, ਹੁਣ ਤਾਰ ਲਿਆਉਂਦੋ ਤੇ ਤੁਹਾਨੂੰ ਫੇਰ ਦਿਖਾਉਣੇ
ਲਾ
ਇੱਥੇ ਲਾਉਣਾ ਪੱਖਾ ਇਸ ਥਾਂ ਤੇ ਪਾਣੀ। ਤੇ ਆਹ ਪਾਈਪ ਛੋਟੀ ਆ, ਮੈਨੂੰ ਲੱਗਦਾ ਹਵਾ ਦੇਊ ਘੱਟ ਹਨਾ ਯਾਰ, ਹਨਾ ਇਹ। ਜੇ ਆਪਾਂ ਵੱਡੀ ਪਾਈਪ ਲੈ ਕੇ ਤੇ ਪੱਖਾ ਆਪਣਾ ਇੱਥੇ ਆ ਜਾਊ ਵਧੀਆ ਤੇ ਹਵਾ ਵੱਧ ਦੇਊਗਾ।
ਹੂੰ।
ਇਹ ਕਾਰਨ ਚਲੋ ਉਹ ਕਹਿੰਦਾ ਵੀ ਲਾਉਣਾ ਆਪਾਂ ਕਿ ਥੱਲੇ ਲੱਗੂ ਭੈੜਾ, ਕਹਿੰਦਾ ਕਹਿੰਦਾ ਥੱਲੇ ਹਵਾ ਭਰ ਥੱਲੇ ਹੱਥ ਲੱਗ ਜੂ ਐ ਹੋ ਜੂ। ਤਾਂ ਮੈਂ ਵੀ ਛੋਟੀ ਪਾਈਪ ਸੀਗੀ ਆ ਨਾਲ ਛੋਟੀ ਆਈ ਆ ਜਿਹੜੀ ਉਹ ਆਪਣੀ ਉਹ ਪਈ ਆ ਪਰੇ ਹਨਾ, ਤੇ ਉਹ ਹੈਗੀ ਆ ਨਾਲ ਪੱਟ ਲਿਆ ਸੀ ਸੌ ਰੁਪਏ ਦੀ ਨਹੀਂ, ਸੌ ਰੁਪਏ ਪੰਜਾਹ ਰੁਪਏ ਲਿਆਈ ਸੀ। ਚੱਲ ਫਿਰ ਹੁਣ ਛੋਟੀ ਲਾ ਦਾਂਗੇ ਚੱਲ ਹਨਾ। ਤੇ ਉਹ ਤਾਰ ਤੂਰ ਲਿਆਉਣ ਦੇ ਕਰਾਂ ਨੂੰ ਕਿੱਧਰ ਗਿਆ, ਆਇਆ ਹੀ ਨਹੀਂ ਉਹ। ਚਲੋ ਕੋਈ ਨੀ ਬਾਬੇ ਦਿਖਾਉਣੇ ਹੁਣ ਫਿਰ।
ਨਹੀਂ, ਇਹ ਐਂ ਕਰੀ ਜਾਂਦੀ ਇਹ ਐਂ ਕਾਹਤੋਂ ਕਰੀ ਜਾਂਦੀ ਹੈ?
ਲਓ ਬਈ ਤਾਰ ਵੀ ਲਿਆਂਦੀ। ਕੀ ਹੋਇਆ?
ਐ ਕਿਵੇਂ? ਇਹਦਾ ਇੰਨੇ ਕਾਹਦਾ ਕਰੂਗੀ?
ਚੱਲ ਤਾਂ ਸਹੀ ਹੈ, ਸਹੀ ਹੈ।
ਇਹ ਤਾਂ ਮੈਨੂੰ ਤਾਂ ਕਰਨਾ ਹੀ ਕਰਨਾ ਨਹੀਂ ਅਕਸਰ।
ਮੈਂ ਹਵਾ ਦੇਈ ਚੱਲੇ, ਭੈਣ ਜਾਵੇ ਸੜਕ
ਹਵਾ ਦੇਊਗਾ ਤੇ ਤਾਰ ਸਿੱਲ ਕੀ ਕਰਾਂ। ਹੂੰ ਵੀਡੀਓ ਤਾਂ ਕੀ ਨੇ ਮੇਰੇ ਨਾਲ ਦੇ ਨਾ।
ਲਾਈ ਪਈ ਵੀਡੀਓ। ਠੀਕ ਆ, ਠੀਕ ਆ। ਇਹਦਾ ਚਾਲੀ ਪੰਜਾਹ ਮਿੰਟਾਂ ਦੀ ਬਣਾ ਦੂਗਾ ਇਹ।
ਇਹ ਚੱਲਣ ਦੇ, ਜਾ ਕੇ ਪਾਵਾਂਗੇ ਆਪਾਂ ਬਾਹਰ ਦੇ ਸਾਰਿਆਂ ਨੂੰ।
ਕੋਈ ਨਾ, ਰੋਕ ਕੇ ਨਾ ਦਿਖਾਉਣੇ ਕੁਝ ਸਮੇਂ ਤੋਂ ਬਾਅਦ।
ਲਓ ਜੀ, ਤੇ ਆਹ ਆਪਣੀ ਤਾਰ ਤਾਂ ਇੱਥੇ ਕਸ ਕਰਤੀ, ਓਕੇ ਰਿਪੋਰਟ ਜਮਾ। ਤੇ ਹੁਣ ਆਹ ਪੋਪਲਾ ਨਹੀਂ ਦਾੜਾ ਵਾਲਾ, ਇਹ ਪੰਜ ਦਾ ਕਿਵੇਂ ਲੰਘੂਗਾ ਇਹ? ਆ ਪੰਗਾ ਹੀ ਲੈਣਾ ਆਪਾਂ।
ਪਤਾ ਨਹੀਂ।
ਹਾਂ ਓਏ,
ਹੋਰ ਲੰਘਾ ਫਿਰ, ਕਿਉਂ ਲੰਘਾਵੇਂ?
ਇਹ ਤਾਂ ਕੰਮ ਇਹ ਕੰਮ ਪਹਿਲਾਂ ਨਹੀਂ ਹੋਣਾ ਸੀ, ਮੈਂ ਪੋਪਲਾ ਆਪਾਂ ਗਲਤੀ ਕਰਕੇ ਤਾਂ ਹੁਣ ਤੋੜਾਂਗੇ ਉਹਨੂੰ, ਮੈਨੂੰ ਦਸੀ ਜਾਂਦਾ ਗਾ। ਆਏ ਹਾਏ, ਇੱਥੋਂ ਲੰਘ ਜੀ ਕਰਾਂ। ਇਹ ਇਹ
ਜਾਣ ਦੇ, ਜਾਣ ਦੇ, ਜਾਣ ਦੇ।
ਆ ਕਲੱਲਾ ਆ ਗਿਆ ਬਈ, ਖੜ ਜਾ ਇੱਕ ਮਿੰਟ, ਫੇਰ ਹੁਣ ਸੈੱਟ ਕਰ ਮਾਰ ਭਾਈ ਦਾ।
ਕਾਸਤੀ ਤਾਂ ਵਾਲੀ ਸਿਰੇ ਵਾਲੀ ਟੋਪੀ ਜੀ ਵੇਦੀ ਅਸੀਂ।
ਚੱਪਲ ਜੀ ਆਤੀ, ਚੱਪਲ ਜੀ।
ਆ ਰਬੜ ਜੀ ਕਦੀ ਵਿੱਚ ਇਹ ਰਬੜ ਰਿੰਗ ਹੈ।
ਰਬੜ ਬ੍ਰੇਕ, ਰਬੜ ਰਿੰਗ ਜਿਹੜਾ ਉੱਥੇ ਲੱਗੂਗਾ, ਵਾਈਬ੍ਰੇਟ ਨਹੀਂ ਕਰਨਾ ਪੱਖੇ ਨੇ।
ਠੀਕ ਹੈ। ਹੁਣ ਕੀ ਬਸ ਕਲਾ ਤਾਂ ਲਾਉਣ ਵਾਲਾ ਰਹਿ ਗਿਆ।
ਬਸ ਤਾਂ ਇੱਕ ਤਾਂ ਤਾਰ ਸਿੱਧੀ ਵੱਲ ਲਾਉਣਾ, ਇੱਕ ਤਾਂ ਹੀ ਮੰਨ ਦੋ ਲਾਉਣਾ ਸਿੱਧਾ ਹੁਣ ਰੱਖ ਪੈਨੇ ਆ ਪੜਾ।
ਮੈਂ ਲਾਉਣਾ ਹੈ। ਮੈਂ ਲਾ ਦਿੰਦੇ, ਕਿੱਡੀ ਗੱਲ ਹੈ। ਦਿਖਾਉਣਾ ਤੁਹਾਨੂੰ ਡਰਮ ਤੇ ਚੜ ਕੇ ਬਿਠਾ ਦੂੰਗਾ।
ਹੂੰ ਲਓ ਜੀ ਜੀ, ਲਓ ਜੀ, ਆ ਜਾਓ, ਕਰੀਏ ਪੱਕਾ ਫਿਰ।
ਦੇਖ ਨਾ।
ਸੈਂਟਰ ਦੱਸਿਆ ਮੈਨੂੰ, ਚਲੋ ਪਤਾ ਲੱਗਾ ਸੈਂਟਰ ਕਿੱਥੇ ਦਾ।
ਮੈਨੂੰ ਮੈਂ ਆ ਗਈ।
ਇੱਕ ਮੈਨੂੰ ਰਬੜ ਫੜਾ ਦੇ ਤੇ ਜਗਾੜ ਕਰ ਜਰਾ ਤੇ ਇਕੱਲੇ ਫੜ ਕੇ ਪਹਿਲਾਂ। ਹੂੰ
ਇਹ ਕੱਢਿਆ ਉੱਪਰ ਤਾਂ ਨਹੀਂ ਬਣਾਉਣਾ। ਮੈਨੂੰ ਵੀ ਤਾਂ ਨਾ ਮਤਲਬ ਲੱਗਦਾ ਨਾ।
ਓਏ, ਲੋੜ ਹੀ ਨਹੀਂ ਕਰਾਂ, ਨਟ ਪਹਿਲਾਂ ਕਰ ਲੈਂਦੇ ਕਰਾਂ, ਫਿਰ ਮੈਂ ਆਉਂਦਾ, ਮੇਰਾ ਕੰਮ ਜਾਣੇ।
ਹਾਂ, ਮੈਂ ਦਿਖਾਉਂਦਾ।
ਸੈਂਟਰ ਦੱਸ ਦਿਓ ਮੈਨੂੰ ਥੱਲੇ ਖੜ ਕੇ, ਤੇ ਨਹੀਂ ਬਾਹਲਾ ਕਰ ਦਿਓ ਤਾਂ ਫੀਤਾ ਕੱਢ ਸਕਦੇ ਹੋ, ਇੱਥੋਂ ਤੇ ਇੱਥੋਂ ਮਿਲ ਦੂੰਗਾ।
ਹਾਂ, ਮੈਂ ਮੈਂ ਲੈ ਗਿਆ, ਮੈਂ ਲੈ ਗਿਆ।
ਹਾਂ,
ਪਹਿਲਾਂ ਫੀਤਾ ਕੱਢ ਕੇ ਕਿੱਡੀ ਗੱਲ ਹੈ।
ਫੀਤਾ ਕੱਢ ਲਓ ਤੇ ਮੈਂ ਤੁਹਾਨੂੰ ਮਿਲ ਕੇ ਦੱਸ ਦਿੰਦਾ। ਪੱਖਾ ਤੋਂ ਸੈੱਟ ਲਾ ਦੋ ਵਿੱਚੋਂ ਨਾ
ਆ ਲੈ, ਜਮਾ ਸੈੱਟ ਹੈ। ਬਸ ਮੈਂ ਦੇਖ ਕਰੇ ਬਸ ਤੂੰ ਬਾਅਦ ਨਾਟੀ ਕਸਨੇ ਆ, ਹੋਰ ਕੀ ਕਰਨਾ? ਬਾਕੀ ਕੁਝ ਨਹੀਂ ਕਰਨਾ ਉਹਦਾ। ਠੀਕ ਹੈ ਕਿ ਨਹੀਂ? ਤੇ ਉਧਰੋਂ ਬਾਅਦ ਤਾਰ ਜੋੜਨੀ, ਇੰਨੇ ਕੰਮ ਹੈ। ਪੱਖਾ ਚੱਲ ਪਿਆ ਸਾਡਾ।
ਮੈਨੂੰ
ਹਨਾ। ਹੂੰ ਕਾਸਤੀ ਮੁੰਡੇ ਨੇ ਜੂੰ ਜਾਂ ਮਾਰ ਕੇ ਮੈਂ ਕੈਮਰਾਮੈਨ ਹੁਣ ਖੁਦਾ ਆਪ ਬਣਿਆ ਮੈਂ। ਹੁਣ ਕੀ ਇਹਦੇ ਚ ਪਾਵੇਂਗਾ? ਉਹ ਆਸ਼ਾ ਜੀ ਪਾਵੇਂਗਾ?
ਪੈਨ ਪੈਨ।
ਪੈਨ ਜਾ ਕੀ ਕਰੀਏ ਨਾ ਹੁਣ? ਪੈਨ ਜਾ ਪਾਈ ਨਾ।
ਹਾਂ
ਲੈ ਪਾ ਦੇ। ਤੇਰੇ ਵਾਲਾ ਫੋਕਸ ਵਧੀਆ ਕਰਦਾ ਹੈ ਯਾਰ।
ਹੈ, ਸਹੀ ਹੈ ਜੀ।
ਓਕੇ, ਸਹੀ ਆ। ਹੁਣ ਆ ਤਾਰ ਦਾ
ਤੇ ਕੱਲੀ ਆਪਣੀ ਤਾਰ ਹੈਗੀ, ਆਪਾਂ ਨੂੰ ਆਹ ਦੇ ਦੇ, ਮੈਂ ਇੱਥੋਂ ਬੰਨ ਦਿੰਦਾ ਮੈਂ।
ਤਾਰ ਦੋ ਮੀਟਰ ਲਿਆਉਣੀ ਹੈ ਨਾ ਯਾਰ। ਲਓ ਜੀ, A to Z ਕਰਤੀ ਵਾਇਰਿੰਗ।
ਕੰਪਲੀਟ ਹੈ ਤੇ ਤਾਰਾਂ ਵੀ ਲਾ ਦੀਆਂ ਤੇ ਚੇਪੀ ਲਾਉਣ ਰਹਿ ਗਈ।
ਬਸ ਇੱਥੇ ਟੇਪ ਲਾਉਣਾ ਰਹਿ ਗਈ। ਦੇਖੋ, ਉੱਥੋਂ ਲਿਆਂਦੀ ਹੈ ਸੈਟਿੰਗ ਕਰਕੇ ਅਸੀਂ ਆਏ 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 ਇੱਥੇ ਜੂੜਾ ਆ ਪਾਤਾ।
ਠੀਕ ਹੈ ਸੈਟਿੰਗ। ਤੂੰ ਇਲੈਕਟ੍ਰੀਸ਼ਨ ਮੈਨੂੰ ਕਿੱਡੇ ਕੁ ਮੰਨਦਾ?
ਇਲੈਕਟ੍ਰੀਸ਼ੀਅਨ ਬਹੁਤ ਤਗੜਾ ਹੈ, ਪਲੰਬਰ ਵੀ ਬਹੁਤ ਵਧੀਆ ਹੈ, ਮਿਸਤਰੀ ਲੱਕੜ ਵਾਲਾ ਵੀ ਵਧੀਆ ਹੈ, ਸਾਰਾ ਕੰਮ ਸਿਰਾ ਯਾਰ ਆਪਣਾ। ਯਾਰ ਯਾਰ ਮੇਰੇ ਚੋਂ ਹਲਦੀ ਦੀ ਸਮੈਲ ਆਈ ਜਾਂਦੀ, ਪਤਾ ਨਹੀਂ ਕੀ ਗੱਲ ਹੈ ਯਾਰ।
ਹਾਂ,
ਆ ਫੜ
ਤੇ ਮੈਨੂੰ ਪਹਿਲਾਂ ਕਰ ਦੇ ਦੇਣਾ ਬਾਹਰ ਤਾਂ ਬੋਲੇ ਦਾ ਮੈਂ।
ਵੜ ਦੇ।
ਲਓ ਜੀ, ਸਾਰਾ ਕੰਮ ਕੰਪਲੀਟ ਹੈ A to Z, ਠੀਕ ਹੈ।
ਹਾਂ, ਅਸੀਂ ਚਲਾ ਕੇ ਨਹੀਂ ਵੇਖਦੇ, ਤੁਹਾਡੇ ਮੂਹਰੇ ਚਲਾ ਕੇ ਵੇਖਾਂਗੇ। ਆਏ ਨਹੀਂ ਪਹਿਲਾਂ, ਆਏ ਨਹੀਂ ਪਹਿਲਾਂ ਚਲਾ ਕੇ।
ਤੁਹਾਡੇ ਸਾਹਮਣੇ ਚਲਾ ਕੇ ਦੱਸਾਂਗੇ ਸਾਰਾ ਕੁਝ। ਪਹਿਲਾਂ ਸੁੱਚ ਛੱਡਦੀ, ਫਿਰ ਇੱਥੋਂ ਸੁੱਚ ਛੱਡ ਕੇ ਸਾਰਾ ਕੁਝ ਤੁਹਾਡੇ ਸਾਹਮਣੇ ਹੋਊਗਾ। ਮੈਂ ਛੱਡ ਕੇ ਸੁੱਚ ਉਧਰੋਂ A to Z ਕੰਮ ਤੁਹਾਡੇ ਸਾਹਮਣੇ ਹੋਊਗਾ। ਇੱਕ ਮਿੰਟ, ਹੁਣ ਕੈਮਰਾਮੈਨ ਜੀ ਤੇਰੀ ਭਾਨੂੰ ਡੇਕ ਕੇ ਪੈਸੇ ਆਪ ਖੁਦ ਬਣੇ ਹੋਏ ਨੇ। ਪਹਿਲਾਂ ਇਧਰੋਂ ਸੁੱਚ ਛੱਡੀ ਜਾਊਗੀ, ਹੁਣ ਅੰਦਰੋਂ ਹੈ ਪਹਿਲਾਂ ਜ਼ੀਰੋ ਕਰ, ਚੱਲ ਹੈ
ਸੱਤ ਨੰਬਰ ਕਿੱਥੇ ਦਾ? ਸੱਤ ਨੰਬਰ ਛੱਡਾ ਛੱਡ ਕੇ ਕਿਆ ਸੱਤ ਤੇ ਹੀ ਹੈ।
ਇੱਕ ਤੇ ਕਰ ਤੇ ਆ ਗਈ ਇੱਕ।
ਇੱਕ ਤੇ ਕਿੱਥੇ ਹੁੰਦਾ ਹੈ? ਆ ਇੱਕ ਇੱਥੇ ਹੈਗਾ,
ਹਾਂ,
ਇੱਕ ਤੇ
ਦੋ ਤੇ ਕਰੀ, ਫਰਕ ਤਾਂ ਪੈ ਨਹੀਂ।
ਪੈਂਦਾ
ਤਿੰਨ ਤੇ,
ਖੋਲ ਦੇ।
ਛੇ ਤੇ, ਸੱਤ ਤੇ।
ਹਾਂਜੀ, ਬਾਦੇ ਪੜਾਕੇ ਚੱਕ ਦੇ। ਹੁਣ ਸਪੀਡ ਥੋੜੀ ਹੈ।
ਸਪੀਡ ਸਪੀਡ ਤਾਂ ਥੋੜੀ ਹੈ। ਕਿਉਂ ਨਹੀਂ ਵਧੂਗਾ, ਰਵਾਂ ਹੋਊਗਾ ਹਜੇ।
ਰਮਾ ਕਿਵੇਂ ਹੋਊਗਾ?
ਹੈ
ਇੰਜਨ ਆ ਭਾਈ, ਰਮਾ ਹੋਊਗਾ।
ਘੱਟ ਨਹੀਂ ਲੱਗ ਰਹੀ ਸਪੀਡ ਮੈਨੂੰ। ਹਾਂ ਲੈ
ਕਿਵੇਂ ਲੱਗਾ ਪੱਖੇ ਪਲ ਦਸ ਮਿੰਟ ਅੰਦਾਜ਼ਾ ਤੇਰਾ।
ਪੱਖਾ ਮਸਾ ਲਾ ਤਾ ਉਰੇ ਆ, ਠੰਡ ਲੱਗਦੀ ਹੈ ਤੈਨੂੰ?
ਉਰੇ ਆ ਮੁੰਡਿਆ, ਆ ਜਾ। ਜੋ
ਪੱਖਾ ਕਿਵੇਂ ਲੱਗਿਆ? ਵਧੀਆ, ਹਵਾ ਵਧੀਆ। ਮੈਨੂੰ ਇਹ ਗੱਲ ਠੱਗੀ ਵੱਜ ਗਈ ਭੈਣ ਦੀ, ਹਵਾਈ ਘੱਟ ਇਹਦੀ।
ਉਹ ਦੱਸਿਆ ਸੀ ਆਪਾਂ ਉਹਨੇ ਨਹੀਂ, ਇਹਦਾ ਪੀਰਾ ਤੂੰ ਇਹਦਾ ਪੀਰਾ ਦੱਸਿਆ ਸੀ ਉਹਨਾਂ ਨੇ ਵੀ ਮੋਟਰ ਬਈ ਇੱਕੋ ਹੀ ਹੈ ਤੇ ਜਿਹੜਾ ਮੰਨ ਲਾ ਫਰਾਂ ਦਾ ਫਰਕ ਹੈ ਇਕੱਲਾ ਇਹਨਾਂ ਦਾ।
ਆ ਲੈ ਆ ਹੈ। ਹੂੰ
ਤੇ ਆਹ ਚੱਕਰ ਸੀਗਾ, ਆਹ ਗੱਲ ਸੀ, ਆ ਬਸ ਸੀ।
ਹੁਣ ਚੱਕਰ ਕਰੋ
ਤੇ ਬਸ ਠੀਕ ਆ ਹੁਣ ਪੱਖਾ ਇਹ ਵਧੀਆ।
ਬੱਲ ਲੱਗ ਗਿਆ ਵਧੀਆ।
ਚੱਲ ਠੀਕ। ਲਓ ਬਈ, ਹੁਣ ਲਾਉਣੇ ਸਮਾਨ ਸਮਾਨ। ਆਇਆ ਪ੍ਰਧਾਨ, ਖੋਲ ਦੇ ਜੱਟ ਸਿਕਿਉਰਿਟੀ ਜਾਊ ਇਹ ਡੱਟ ਪੈਂਦੇ ਤੇ ਬਾਹਰ ਖੋਲ ਕਰਾਂ।
ਹੈ ਹੋਰ ਨਹੀਂ ਨਹੀਂ, ਸਮਾਨ ਕਰਕੇ ਨਹੀਂ
ਪਹਿਲਾਂ ਪਿੰਡ ਲਾ ਕੇ ਗੇੜਾ ਸਮਾਨ ਧਰ ਕੇ ਆਈ, ਆਖਣਗੇ ਮੰਡੀੋਂ ਲੈ ਕੇ ਆਏ ਸਮਾਨ, ਹੁਣੇ ਲੈ ਕੇ ਸੱਜਰਾ ਜਾਵਾਂ ਮੈਂ।
ਭੈੜਾ ਲੱਗਦਾ।
ਭੈੜਾ ਇੰਨਾ ਲੱਗੂ, ਕਬੂਤਰਾਂ ਭੜ ਲੱਗੂ ਭਾਂ ਆਪਾਂ ਨੂੰ।
ਨਹੀਂ ਨਹੀਂ, ਕਬੂਤਰਾਂ ਦੇ ਭੈੜਾ ਨਹੀਂ ਲੱਗਦਾ, ਉਹਨੂੰ ਪਤਾ ਨਹੀਂ ਕੱਲ ਲੈ ਕੇ ਆਏ ਤਾਂ ਲੰਡੂ ਲਾਉਂਦੇ ਫਿਰਦੇ।
ਹਾਂ, ਐਵੇਂ ਰਾਤ ਨੂੰ ਅੱਠ ਵਜੇ ਆਏ, ਕਿਸੇ ਨੂੰ ਪਤਾ ਯਾਰ।
ਚੱਲ ਫਿਰ ਟੱਟੀ ਕਰਿਆ ਆਉਂਦਾ ਮੈਂ ਕਰਦੇ।
ਹਾਂ ਚੱਲ ਠੀਕ। ਲਓ ਬਈ, ਤੇ ਲਾ ਦਈਏ ਆਪਣਾ ਸਮਾਨ ਇੱਧਰ ਲਾਉਣਾ ਅੱਜ ਇਸ ਥਾਂ ਤੇ। ਤੇ ਉੱਧਰ ਆਪਣੇ ਜਾਲ ਜੂਲ ਲੱਗਿਆ ਪਿਆ ਚੱਕਰ ਹੈ।
ਕਿਹਦੀ ਆਏ? ਕਿਹਦੀ ਆਈ ਤੇਰੀ ਇਹ?
ਆਪਣੀ ਲੈ ਲਈ ਆਪਾਂ ਇਹ ਪੰਦਰਾਂ ਹਜ਼ਾਰ ਲਈ ਜਾਉਣੀ ਸੌਣ ਨਹੀਂ, ਪੰਦਰਾਂ ਹਜ਼ਾਰ ਦੀ ਹੁਣ ਲਈ ਯਾਰ, ਪਰਸੋਂ ਲਈ ਹੈਗੀ। ਤੇ ਆਹ ਸਮਾਨ ਵੀ ਸਾਰਾ ਅੰਦਰ ਲਾ ਦਈਏ ਇੱਥੇ ਤੇ ਫੇਰ ਕਰ ਦੇਂਗੇ। ਤੇ ਚਲੋ ਇਹਨੇ ਤਾਰਾਂ ਤੂਰਾਂ ਖੋਲ ਲਈਏ, ਪਲਾਸ ਲੈਣ ਗਿਆ ਉਹ, ਤੇ ਫਿਰ ਤੁਹਾਨੂੰ ਦਿਖਾਉਣੇ ਆਗੇ। ਚੱਲ ਗਿਆ ਚਮੰਡੀ ਜੀ, ਕੀ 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 ਲੈ ਗਏ?
ਚਲੋ ਜੀ ਚਲੋ। ਮੈਟ ਮੂਟ ਤੈਂ ਰੰਗ ਕਸਮਾਨਾ ਕਈ ਲੈ ਕੇ ਆਵਾਂਗੇ।
ਹੂੰ ਠੀਕ ਹੈ, ਓਕੇ ਠੀਕ ਹੈ, ਫਿਰ ਜਾ ਕੇ ਕਰਾਂਗੇ ਜੀ।
ਹਾਂ ਹਾਂ।
ਲਓ ਬਾਬਿਓ, ਬੈਠਿਆ ਮਾਰੂਤੀ ਤੇ, ਮਾਰੂਤੀ ਤੇ ਉਹ ਹੱਚ ਮੰਡੀ ਜਾਣਾ ਸੀਗਾ ਤੇ ਮੰਡੀ ਜਾਵਾਂ ਪਹਿਲਾਂ ਉਹ ਕਹਿੰਦਾ ਨੀਰਾ ਨੂਰਾ ਲੈ ਆਈਏ, ਕਹਿੰਦਾ ਖੇਤੋਂ ਯਾਰ ਹੈ, ਤੇ ਨੀਰਾ ਨੂਰਾ ਕਾਟ ਲਈਏ, ਉਹ ਦਾਤੀ ਚੱਕਣਗੇ ਘਰੋਂ। ਤੇ ਪਹਿਲਾਂ ਅਸੀਂ ਗੇੜੀ ਗੁੜੀ ਮਾਰ ਕੇ ਆਏ ਜਾ ਕੇ ਬਾਦਲ ਤੇ ਲੰਬੀ ਵੈਦੀ ਹੋ ਕੇ ਵੈਸੇ ਹੀ ਗੇੜੀ ਛੇੜੀ ਮਾਰ ਕੇ ਆ ਗਏ। ਹੁਣ ਚੱਲਦੇ ਦੁਬਾਰਾ ਨੀਰਾ ਵੱਢਣ। ਨੀਰਾ ਬਾਅਦ ਦੋ ਪੰਡਾ ਵੱਢ ਕੇ ਮੋਟੀਆਂ ਮੋਟੀਆਂ ਤੇ ਫਿਰ ਚਲਾਂਗੇ ਗਿੱਦੜਬਾਹੇ, ਆਪਾਂ ਸਮਾਨ ਲੈ ਕੇ ਆਉਣਾ ਤੈਂ ਤੂੰ ਸਮਾਨ ਤੇ ਤੁਹਾਡੇ ਨਾਲ ਫੇਰ ਸ਼ੇਅਰ ਕਰਦੇ ਆਪਾਂ।
ਲਓ ਬਾਬਿਓ, ਤੇ ਨੀਰਾ ਹੀ ਵੱਢ ਲਏ ਤੇ ਹੁਣ ਚੱਲਣਾ ਮੰਡੀ। ਮੈਂ ਉਹਦਾ ਫਿਰ ਮੰਡੀ ਚੱਲਣਾ। ਹੋਰ ਮਿੱਤਾ ਜੀ, ਕੀ ਹਾਲ ਚਾਲ ਜੀ? ਇੱਕ ਮਿੰਟ ਗੱਲ ਸੁਣ ਜਾ ਮੇਰੀ ਖੜ ਕੇ, ਇੱਕ ਮਿੰਟ ਗੱਲ ਸੁਣ ਜਾਣ ਕੰਨ ਕਰਕੇ ਮੇਰੀ। ਉਰੇ ਆ। ਤੈਨੂੰ ਹੁਣ ਗੱਡੀ ਕਿਵੇਂ ਲੱਗੀ? ਤੈਨੂੰ ਮੈਂ ਹੀ ਪੁੱਛ ਰਿਹਾ।
ਉਹ ਬਹੁਤ ਬਹੁਤ ਕਾਇਮ।
ਸ- ਅਸਲਾ ਨਾ ਸਾਡੇ ਵਾਲੀ ਡਰ ਡਰ ਵਾਲੀ ਹੈ।
ਪੂਰੀ।
ਕੀ ਕਰਦਾ ਫਿਰ ਤੈਨੂੰ?
ਮਸਟੈਂਗ ਵਾਂਗੂ।
ਮਸਟੈਂਗ, ਵਾਹ ਮੀਤਾ ਜੀ, ਵਾਹ ਵਾਹ ਵਾਹ। ਤਾਂ ਜਾਇਆ ਫਿਰ। ਲਓ ਬਾਬਿਓ, ਆ ਗਏ ਬਾਦਲ ਤੇ ਜਵਾਕ ਜੀ ਨਾਲ, ਤੇ ਉਹਨੂੰ ਦਵਾਉਣ ਚੀਜੀ ਚੀਜੀ ਦਵਾਉਣ ਗਿਆ ਤੇ ਫਿਰ ਚੱਲਦੇ ਆਪਾਂ ਸਿੱਧੇ ਹੁਣ ਗਿੱਦੜਬਾਹਾ। ਲਓ ਬਈ, ਗਿੱਦੜਬਾਹੇ ਆ ਗਏ। ਯਾਰ ਸ਼ਾਪ ਆਪਣੀ ਉਹੀ ਪਿੰਜਰਿਆਂ ਪੁੰਜਰਿਆਂ ਵਾਲੀ। ਵੇਹਣੇ ਚੱਲ ਕੇ, ਚੱਲ ਕਿਹੜਾ ਮੈਟ ਮੁੱਟ ਲੈਣਾ ਹੈਗਾ। ਆਉਂਦੀ ਪਸੰਦ ਕੋਈ ਚੀਜ਼?
ਹਾਂ ਹਾਂ,
ਹੂੰ
ਆ ਕੱਪੜੇ ਇਹੋ ਜਿਹੇ ਚਾਹੀਦੇ ਸੀ, ਉਹ ਜਿਹੇ ਲੱਗ ਗਏ ਸੀ ਮੈਂ ਜਿਹੜੇ ਉੱਤੇ ਦੇ ਕੇ ਆਏ।
ਇਹੋ ਜਿਹਾ ਨਾ
ਆਏ ਕੱਪੜੇ ਆਈ ਆ।
ਇਹ ਨਵੀਂ ਚੀਜ਼ ਟਰਾਈ ਕਰਨ ਦੀ ਰਹਿ ਸੀਗੀ ਐਤਕੀ ਆਪਣੀ ਕੋਈ ਲੱਗ ਹੀ ਗਿਆ ਸਮਾਨ, ਦੋ ਤਿੰਨ ਪਹਿਲਾਂ ਸੀ।
ਰੋਹਾ ਲੱਗ ਗਿਆ ਸਮਾਨ। ਹੂੰ ਤੇ ਫਿਰ ਮੈਟ ਤੇ ਕੱਪੜਾ ਫਿਰ ਉਹ ਲੈਣਾ ਹੁਣ ਆਪਾਂ
ਕੱਪੜਾ ਫਿਰ ਦੇਖਦੇ ਆ, ਫਿਰ ਅੜਿਆ ਨੂੰ ਜਾਂ ਤਾਂ ਉਹੀ ਲੈਣਾ ਪਊਗਾ ਤੇ ਜਾਂ ਫਿਰ ਸੱਤ ਅੱਠ ਦਿਨ ਰੁਕਣਾ ਪਊਗਾ ਕਿ ਨਹੀਂ ਰੁਕਣਾ।
ਸੌ ਤੋਂ ਬਾਅਦ ਬਾਅਦ ਆਉਣਾ ਪਊਗਾ।
ਹਫਤਾ ਵੀ ਰੋਣਾ ਪਊ ਆ ਕੱਪੜਾ।
ਆਪ ਹਫ਼ਤੇ ਬਾਅਦ ਵੀ ਉਹ ਕੱਪੜਾ ਆ ਜਾਊਗਾ।
ਵਾਧੂ ਹੈ ਕੱਪੜਾ ਬਥੇਰਾ ਕਰਾਇਆ ਪਿਆ ਕੱਪੜੇ ਨੂੰ।
ਠੀਕ ਹੈ।
ਸਮਾਨ ਸਾਰੇ ਖਤਮ ਹੋਇਆ ਪਿਆ, ਸਮਾਨ ਸਾਰਾ ਲਿਆਉਣਾ
ਇਹ ਮੰਨ ਕੇ ਚਲੋ ਇਹ ਵੀ ਪੀਸ ਕਰ ਦਿਓ ਤੁਸੀਂ, ਇਹ ਵੀ ਪੀਸ ਕਰ ਦਿਓ ਤੁਸੀਂ,
ਹੈ। ਆਪ ਵੀ ਕੱਢਦੇ ਹੈ, ਹਾਂਜੀ, ਇਹ ਥਾਨ ਆਉਂਦੀ ਆ।
ਖਾਣ ਆਉਂਦੀ ਹੈ, ਪੀਸ ਕੱਟ ਕੇ ਰੱਖ ਦਿੰਦੇ ਹੋ?
ਹਾਂ ਹਾਂ, ਕੱਟ ਕੇ ਆਂਦੀ ਹੈ ਜੀ ਥਾਨ।
ਮੀਟਰ ਚੌੜੀ ਤੇ ਹੋ ਜਾਊ ਹਨਾ।
ਠੀਕ ਹੈ,
ਹਾਂਜੀ ਹਾਂ।
ਚੱਲ ਫਿਰ ਵੇਹਣੇ ਆ ਹੁਣ ਕਰੀਏ ਹੁਣ।
ਚੱਲ ਦੇਖਦੇ ਹਾਂ, ਮੈਟ ਦੇਖ ਲੈਂਦੇ ਹਾਂ ਇੱਕ ਮੈਟ।
ਫਿਰ ਮੈਟ ਲੈ ਲਈ ਨਾ ਇਹ। ਚੱਲ ਫਿਰ ਵੇਹਣੇ ਕੋਈ ਨਹੀਂ। ਹਾਂਜੀ ਮਿੱਤਰੋ, ਤੇ ਆ ਗਏ ਸੀ ਘਰੇ ਸਿੱਧਾ ਕਿੱਧਰ ਤੋਂ, ਸਮਾਨ ਨਹੀਂ ਲਿਆ ਕੋਈ ਵੀ, ਠੀਕ ਆ। ਤੇ ਹੁਣ ਨਹਾ ਕੇ ਹਟਿਆਂਗੇ ਤੇ ਬਸ ਵੀਡੀਓ ਕਰਨ ਤੇ ਥੰਬਨੇਲ ਵੀ ਨਹੀਂ ਬਣਿਆ ਅੱਜ ਤਾਂ, ਬਣਾਉਣਾ ਦਵਾ ਦਵਾ ਤੇ ਟਾਈਮ ਵਾਹਵਾ ਆ ਗਿਆ, ਛੇ ਸਾਢੇ ਛੇ ਹੋ ਗਏ, ਵੀਡੀਓ ਪਾਉਣ ਦਾ ਟਾਈਮ ਹੋਇਆ ਪਿਆ ਗਾ ਤੇ ਵੀਡੀਓ ਥੰਬਨੇਲ ਬਣਿਆ ਨਹੀਂ। ਤੇ ਚਲੋ ਦਵਾ ਦਵ ਬਣਾਈਏ ਤੇ ਫਿਰ ਪਾਵੇਂ ਦਾਣੇ ਦੋਣੇ ਕਬੂਤਰਾਂ ਨੂੰ ਤੇ ਫਿਰ ਦਿਖਾਉਣੇ ਤੁਹਾਨੂੰ। ਲਓ ਬਾਬਿਓ, ਤੇ ਵੀਡੀਓ ਪਾ ਮਸਾਂ ਪਾ ਕੇ ਆਇਆ ਕੋਠੇ ਤੇ। ਅੱਜ ਪਤਾ ਨਹੀਂ ਯਾਰ ਰੇਂਜ ਨਹੀਂ ਆਉਂਦੀ ਸੀ ਯਾਰ, ਕੋਠੇ ਤੇ ਵਧੀਆ ਰੇਂਜ ਆਉਂਦੀ ਸੀ, ਉੱਥੇ ਵੀਡੀਓ ਪਾ ਕੇ ਆਇਆ। ਤੇ ਹੁਣ ਚੱਲ ਕੇ ਪਾਉਣੇ ਆਪਾਂ ਦਾਣੇ ਕਬੂਤਰਾਂ ਨੂੰ। ਵੇਖਦੇ ਚੱਲ ਕੇ ਕੀ ਚੱਲੀ ਜਾਂਦਾ ਕੰਮ। ਲਾਈਟ ਆ ਗਈ ਆ। ਚਲੋ ਫਿਰ ਦਾਣੇ ਦੂਣੇ ਪਾਈਏ ਤੇ ਪਾਣੀ ਲੈ ਕੇ ਚੱਲੀਏ ਉਹਨਾਂ ਨਿੱਘਾ। ਲਓ ਜੀ, ਆ ਗਏ ਇਹਨਾਂ ਕੋਲੇ ਵੀ ਹੁਣ ਆਪਾਂ। ਤੇ ਪਾਣੀ ਵਿੱਚ ਗਰਮ ਨਹੀਂ ਲੈ ਕੇ ਆਇਆ ਮੈਂ, ਮਤਲਬ ਯਾਰ ਚਕਲ ਬਾਹਲੀ ਮਾਰ ਲਾ ਕੇ ਤੈਨੂੰ ਅਕਲ ਨਹੀਂ ਤੈਨੂੰ। ਕਿਹੜਾ ਵੜਦਾ ਯਾਰ ਮੇਰਾ ਸਾਲਾ ਇਹ ਦੇ ਕੱਲਾ ਬਾਇਰ ਤਾਂ ਮੇਰੇ ਸਾਲੇ ਛੱਡਦੇ ਹੀ ਨਹੀਂਗੇ। ਕਣਕ ਪਾ ਕੇ ਲਿਆਉਣਾ ਵਿੱਚ ਮੈਂ ਇਹਦੇ। ਇੱਕ ਮਿੰਟ ਭੇੜ ਕੇ ਉਹ ਭੈਣ ਯਾਰ ਦਿਆ। ਲਓ ਬਾਬਿਓ, ਤੇ ਦਵਾ ਦਵਾ ਦਾਣੇ ਪਾ ਲਈਏ ਤੇ ਲਾਈਟ ਛੱਡ ਦਈਏ ਫਿਰ, ਤੇ ਰੋਟੀ ਰੂਟੀ ਖਾ ਕੇ ਆਪਾਂ ਉੱਧਰ ਵੀ ਚੱਲਣਾ ਮਨਪ੍ਰੀਤ ਕੋਲੇ ਵੀ। ਸਾਰਾ ਦਿਨ ਉੱਥੇ ਹੀ ਹੁੰਦੇ ਪਤਾ ਯਾਰ ਤੇਰਾ ਕਿੱਥੇ, ਜਦੋਂ ਮਰਜੀ ਆ ਜੀ। ਓਏ ਗਲਤ ਹੋ ਗਿਆ ਨਾ ਇਹ, ਪਤਾ ਨੀ ਕਿਵੇਂ ਅੰਦਰ ਮਰਜੀ ਆ ਜੀ ਖੇਤ ਯਾਰ ਤਾਂ ਮੋਟਰ ਤੇ ਹੁੰਦੇ, ਉਹ ਗਾਣੇ ਨੂੰ ਆ।
ਦੇਖੋ ਗੰਦ ਉੜਦਾ ਦੀਂਦਾ। ਲਓ ਬਾਬਿਓ, ਤੇ ਰੇਤਾ ਵੀ ਡਾਤਾ ਇਹਨੂੰ ਤੇ ਪਾ ਦਈਏ ਜੀ ਬਾਜਰਾ ਤੇ ਪਾਣੀ ਪਾ ਕੇ ਰੱਖ ਦਈਏ। ਤੇ ਲਗਭਗ ਬਾਜਰਾ ਹੀ ਮੁੱਕ ਗਿਆ ਆਪਣਾ, ਬਾਜਰਾ ਹੀ ਮੁੱਕ ਚੱਲਿਆ। ਇਕੱਠਾ ਲਿਆਉਣਾ ਪਊ ਹੁਣ ਗੱਟਾ ਗੁੱਟਾ ਆਪਾਂ ਨੂੰ। ਲਓ ਜੀ, ਲਓ ਪ੍ਰਧਾਨ, ਕਣਕ ਦੇ ਬਾਹਰ ਰੈਡੀ ਇਹਨਾਂ ਦਾ, ਬਾਹਲੀ ਤਗੜੀ ਖਰਾਕ ਇਹਨਾਂ ਦੀ। ਆਜੋ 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 ਆਜੋ। ਲਓ ਬਈ, ਹੁਣ ਪਾ ਦਈਏ ਪਾਣੀ। ਪਾਣੀ ਵੈਸੇ ਸੀ ਤੜਕੇ ਸਾਫ਼ ਪਾਇਆ ਸੀ ਇਹਨੂੰ ਮੈਂ, ਪਰ ਇਹਨਾਂ ਦਾ ਮੂੰਹ ਹੀ ਇਸ ਵਾਲਾ। ਲਓ ਜੀ, ਪਾਣੀ ਵੀ ਕਰਤਾ ਓਕੇ ਰਿਪੋਰਟ। ਦਾਣੇ ਪਾ ਦੇ, ਪਾਣੀ ਪਾ ਦੇ, ਰੋਟੀ ਖਾ ਲਈਏ, ਬਸ ਚੱਲੀਏ, ਠੀਕ ਹੈ। ਰੋਟੀ ਰੋਟੀ ਖਾ ਲਈਏ ਤੇ ਬਾਬੇ ਫਿਰ ਚੱਲਦੇ ਆਂਗੇ, ਤੁਹਾਨੂੰ ਚੱਲ ਕੇ ਦਿਖਾਉਣੇ ਆ ਫਿਰ, ਠੀਕ ਆ। ਰੋਟੀ ਖਾ ਲਈਏ ਕਰਾਂ। ਲਓ ਜੀ, ਤੇ ਰੋਟੀ ਰਾਟੀ ਖਾ ਲਈ ਤੇ ਹੁਣ ਚੱਲੀਏ। ਲਓ ਭਾਈ, ਗੇਟ ਵੀ ਖੁੱਲ ਗਿਆ। ਚਲੋ ਚਲੋ ਚਲੋ, ਬਾਹਰੋਂ ਲਾ ਚਲੀਏ। ਲਾ ਭਾਈ, ਚਲੋ ਬਾਬਿਓ, ਹੁਣ ਚੱਲੀਏ ਉੱਧਰ ਨੂੰ, ਜਿੱਧਰ ਤੜਕੇ ਦੇ ਫਿਰਦੇ ਆਂ ਉੱਥੇ ਫਿਰ ਚੱਲਦੇ ਆਂਗੇ। ਤੇ ਵੀਡੀਓ ਬਾੜੀ ਪਾਤੀ, ਵਿੰਗੀ ਟੇਢੀ ਜਿਹੀ ਹੋਈ ਸੀਗੀ, ਤੇ ਸੱਦ ਕੇ ਚੋਬਰਾਂ ਨੂੰ ਵੀ ਆ ਜਾਓ ਮੁੰਡਿਓ, ਠੀਕ ਹੈ। ਤੇ ਫਿਰ ਦਿਖਾਉਣੇ ਹੁਣ। ਲਓ ਜੀ, ਟਾਈਮ ਹੋ ਗਿਆ ਸਾਢੇ ਨੌ ਦਾ ਤੇ ਮੈਂ ਕਿਹਾ ਚੱਲ ਕਰ ਦਈਏ ਵੀਡੀਓ ਦੀ ਐਂਡਿੰਗ ਆਪਾਂ ਤੇ ਘਰ ਨੂੰ ਤੁਰੇ ਚੱਲਦੇ ਹੁਣ ਆਪਾਂ, ਠੀਕ ਆ। ਤੇ ਠੰਡ ਵੀ ਠੀਕ ਠਾਕ ਆ, ਓਡੀ ਖਾਸ ਨਹੀਂ ਗੀ। ਤੇ ਮੈਂ ਕਿਹਾ ਚੱਲ ਕੁਛ ਕਿਹੜਾ ਸੀਗੀਆਂ ਗੱਲਾਂ ਜੋ ਨਹੀਂ ਕਰੀ, ਕੋਈ ਗੱਲ ਨਹੀਂ, ਐਂ ਕਰ ਲਓ। ਓਕੇ, ਬਾਏ ਬਾਏ। ਵੀਡੀਓ ਦੀ ਕਰਨੀ ਐਂਡਿੰਗ। ਮੈਂ ਜਲਾਇਆ ਬਣਾਉਣ ਦੀ ਕੋਸ਼ਿਸ਼ ਕਰ ਰਿਹਾ ਸੀ ਪਰ ਬਣਿਆ ਨਹੀਂ ਮੈਥੋਂ। ਚਲੋ ਬਾਬਿਓ, ਓਕੇ, ਬਾਏ ਬਾਏ ਸਾਰੇ ਵੀਰਾਂ ਨੂੰ ਤੇ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਆਹ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਕਮੈਂਟ ਕਰ ਦਿਓ ਤੇ ਨਹੀਂ ਤਾਂ ਫਿਰ ਰੱਬ ਰਾਖਾ ਹੀ ਹੈ। ਚਲੋ ਫਿਰ ਓਕੇ, ਬਾਏ ਬਾਏ ਸਾਰੇ ਵੀਰਾਂ ਨੂੰ ਤੇ ਬਾਏ ਬਾਏ।